ਐਸੀਡਿਟੀ ਭਾਵ ਤੇਜ਼ਾਬ ਨੂੰ ਖਤਮ ਕਰਨ ਦੇ ਘਰੇਲੂ ਨੁਕਤੇ ਜ਼ਰੂਰ ਸੁਣੋ। ਨੰਬਰ ਇੱਕ, ਖਾਣਾ ਖਾਣ ਤੋਂ ਬਾਅਦ ਖੱਟੀ ਲੱਸੀ ਦਾ ਇਸਤੇਮਾਲ ਜ਼ਰੂਰ ਕਰੋ, ਕਿਉਂਕਿ ਲੱਸੀ ਇੱਕ ਅਜਿਹਾ ਪੌਸ਼ਟਿਕ ਆਹਾਰ ਹੈ ਜਿਹੜਾ ਕਿ ਤੇਜ਼ਾਬ ਨੂੰ ਖਤਮ ਕਰ ਦਿੰਦਾ ਹੈ। ਨੰਬਰ ਦੋ, ਰੋਜ਼ਾਨਾ ਆਪਣੇ ਖਾਣੇ ਵਿੱਚ ਦੋ ਜਾਂ ਤਿੰਨ ਲੌਂਗਾਂ ਦਾ ਇਸਤੇਮਾਲ ਜ਼ਰੂਰ ਕਰੋ, ਕਿਉਂਕਿ ਲੌਂਗ ਕਦੇ ਵੀ ਤੇਜ਼ਾਬ ਬਣਨ ਨਹੀਂ ਦਿੰਦੇ। ਨੰਬਰ ਤਿੰਨ, ਖਾਣਾ ਖਾਣ ਤੋਂ ਬਾਅਦ ਸੌਂਫ ਦਾ ਇਸਤੇਮਾਲ ਜ਼ਰੂਰ ਕਰੋ। ਨੰਬਰ ਚਾਰ, ਜੇਕਰ ਤੇਜ਼ਾਬ ਜ਼ਿਆਦਾ ਬਣ ਰਿਹਾ ਹੋਵੇ ਤਾਂ ਜੀਰੇ ਨੂੰ ਭੁੰਨ ਕੇ ਇੱਕ ਚਮਚ ਪਾਣੀ ਨਾਲ ਲਓ, ਤੇਜ਼ਾਬ ਠੀਕ ਹੋ ਜਾਵੇਗਾ। ਨੰਬਰ ਪੰਜ, ਜੇਕਰ ਤੇਜ਼ਾਬ ਜ਼ਿਆਦਾ ਬਣ ਰਿਹਾ ਹੈ ਤਾਂ ਕੱਚੇ ਦੁੱਧ ਨੂੰ ਠੰਡਾ ਕਰਕੇ ਪੀ ਲਓ, ਕਾਫੀ ਹੱਦ ਤੱਕ ਰਾਹਤ ਮਿਲੇਗੀ। ਨੰਬਰ ਛੇ, ਰੋਜ਼ਾਨਾ ਸਵੇਰੇ ਉੱਠ ਕੇ ਖਾਲੀ ਪੇਟ ਪਾਣੀ ਦਾ ਗਲਾਸ ਜ਼ਰੂਰ ਪੀਓ, ਕਦੇ ਵੀ ਤੇਜ਼ਾਬ ਦੀ ਸਮੱਸਿਆ ਨਹੀਂ ਆਵੇਗੀ। ਨੰਬਰ ਸੱਤ, ਆਪਣੇ ਖਾਣੇ ਵਿੱਚ ਮੁਲੱਠੀ, ਗੁਲਕੰਦ ਅਤੇ ਆਂਵਲੇ ਦੇ ਮੁਰੱਬੇ ਦਾ ਸੇਵਨ ਜ਼ਰੂਰ ਕਰੋ। ਇਹਨਾਂ ਦੀ ਵਰਤੋਂ ਨਾਲ ਕਦੇ ਵੀ ਤੇਜ਼ਾਬ ਬਣਨ ਦੀ ਸਮੱਸਿਆ ਨਹੀਂ ਆਉਂਦੀ। ਨੰਬਰ ਅੱਠ, ਗਰਮੀਆਂ ਦੇ ਵਿੱਚ ਪੁਦੀਨੇ ਦਾ ਸੇਵਨ ਜ਼ਰੂਰ ਕਰੋ, ਕਿਉਂਕਿ ਪੁਦੀਨਾ ਇੱਕ ਅਜਿਹਾ ਆਹਾਰ ਹੈ ਜਿਹੜਾ ਕਿ ਕਦੇ ਵੀ ਤੇਜ਼ਾਬ ਨੂੰ ਬਣਨ ਨਹੀਂ ਦਿੰਦਾ। ਜੇਕਰ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਹੋਰ ਜਾਣਕਾਰੀ ਲੈਣ ਲਈ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।